ਇਹ ਨੇ JeffBezos, ਜੋ ਕਿਸੇ ਪਹਿਚਾਨ ਦੇ ਮੁਹਤਾਜ ਨਹੀਂ, ਲੇਕਿਨ ਦੁਨੀਆ ਦਾ ਹਰ ਸ਼ਖਸ JeffBezos ਵਰਗੀ ਪਹਿਚਾਨ ਜ਼ਰੂਰ ਬਣਾਉਣਾ ਚਾਹੁੰਦਾ ਹੈ। ਜੀ ਹਾਂ, ਦੁਨੀਆ ਦਾ ਸਭ ਤੋਂ ਅਮੀਰ ਆਦਮੀ JeffBezos, ਜੋ ਕਿ Amazone ਵਰਗੀ ਨਾਮਦਾਰ ਕੰਪਨੀ ਦਾ ਮਾਲਿਕ ਹੋਣ ਦੇ ਨਾਲ-ਨਾਲ ਇੱਕ ਪ੍ਰਿੰਟਿੰਗ ਪ੍ਰੈਸ ਅਤੇ ਬਲੂ ਓਰੀਜਨ ਨਾਮਕ ਸਪੇਸ ਕੰਪਨੀ ਦਾ ਮਾਲਿਕ ਵੀ ਹੈ। ਜੈਫ ਜਿੱਥੇ ਹਮੇਸ਼ਾ ਆਪਣੀ ਦੌਲਤ ਸ਼ੋਹਰਤ ਕਾਰਨ ਸੁਰਖੀਆਂ ਵਿੱਚ ਰਹਿੰਦੇ ਨੇ, ਉੱਥੇ ਹੀ ਇਨੀ ਦਿਨੀ ਜੈਫ ਆਪਣੀ ਪਤਨੀ ਨਾਲ ਹੋਏ 'ਤਲਾਕ ਕਾਰਨ ਸੁਰਖੀਆਂ ਵਿੱਚ ਨੇ। ਜੀ ਹਾਂ, ਕਹਿੰਦੇ ਨੇ ਨਾ, ਵੱਡੇ ਲੋਕ ਵੱਡੀਆਂ ਗੱਲਾਂ। ਤੁਸੀਂ ਸੋਚ ਰਹੇ ਹੋਵੋਗੇ ਕਿ ਵੱਡੇ ਸ਼ਖਸ ਤਾਂ JeffBezos ਹੈ ਹੀ, ਲੇਕਿਨ ਇਹਨਾਂ ਦੇ 'ਤਲਾਕ ਵਾਲੀਆਂ ਗੱਲਾਂ ਕਿਵੇਂ ਵੱਡੀਆਂ ਹੋ ਗਈਆਂ? ਤਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ JeffBezos ਨੇ ਆਪਣੀ ਪਤਨੀ ਮੈਕੰਜੀ ਨੂੰ 'ਤਲਾਕ ਦੇ ਦਿੱਤਾ ਹੈ ਤੇ ਇਸ ਦੌਰਾਨ ਦਿੱਤੀ ਜਾਣ ਵਾਲੀ ਹਰਜ਼ਾਨੇ ਦੀ ਰਾਸ਼ੀ ਕੋਈ ਇੱਕ ਦੋ ਲੱਖ ਜਾਂ ਕਰੋੜ ਨਹੀਂ, ਬਲਕਿ ਕਰੀਬ ਸਵਾ ਚਾਰ ਲੱਖ ਕਰੋੜ ਰੁਪਏ ਹੈ। ਇਹ ਸੁਣ ਕੇ ਇੱਕ ਵਾਰ ਸਾਡੇ ਤੁਹਾਡੇ ਵਰਗੇ ਆਮ ਇਨਸਾਨ ਨੂੰ ਝਟਕਾ ਜਿਹਾ ਲੱਗਣਾ ਤੇ ਹੈਰਾਨ ਹੋਣਾ ਕੋਈ ਵੱਡੀ ਗੱਲ ਨਹੀਂ ਹੈ, ਪਰ ਇਹ ਵੱਡੇ ਲੋਕ ਤੇ ਇਹਨਾਂ ਦੀਆਂ ਵੱਡੀਆਂ ਗੱਲਾਂ। ਸੋ ਯਾਨੀ ਕਿ ਕਹਿ ਸਕਦੇ ਹਾਂ ਕਿ ਜੇਕਰ ਸਾਲ ਦੋ ਹਜ਼ਾਰ ਅਠਾਰਾਂ ਵਿੱਚ ਜਿੱਥੇ ਅੰਬਾਨੀਆਂ ਦੀ ਧੀ ਈਸ਼ਾ ਅੰਬਾਨੀ ਦਾ ਵਿਆਹ ਸਾਲ ਦਾ ਸਭ ਤੋਂ ਮਹਿੰਗਾ ਵਿਆਹ ਮੰਨਿਆ ਗਿਆ ਸੀ, ਉੱਥੇ ਹੀ ਇਸ ਸਾਲ ਲੱਗਦਾ ਹੈ ਕਿ ਦੁਨੀਆ ਦੇ ਸਭ ਤੋਂ ਅਮੀਰ ਆਦਮੀ JeffBezos ਦਾ 'ਤਲਾਕ ਦੁਨੀਆ ਦਾ ਸਭ ਤੋਂ ਮਹਿੰਗਾ 'ਤਲਾਕ ਮੰਨਿਆ ਜਾਵੇਗਾ। ਤੁਹਾਨੂੰ ਇਹ ਵੀ ਦੱਸ ਦਈਏ ਕਿ ਕਰੀਬ ਪੱਚੀ ਸਾਲ ਪਹਿਲਾਂ ਜੈਫ ਅਤੇ ਮੈਕੰਜ਼ੀ ਦਾ ਵਿਆਹ ਹੋਇਆ ਸੀ ਅਤੇ ਵਿਆਹ ਤੋਂ ਇੱਕ ਸਾਲ ਬਾਅਦ ਹੀ ਜੈਫ ਨੇ Amazone company ਦੀ ਸ਼ੁਰੂਆਤ ਕੀਤੀ ਸੀ। ਪਰ ਕਹਿੰਦੇ ਨੇ ਨਾ ਕਿ ਹਰ ਕਾਮਯਾਬ ਇਨਸਾਨ ਦੇ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ ਹੈ, ਤਾਂ ਅਜਿਹਾ ਹੀ ਕੁਝ ਮੰਨਿਆ ਜਾਂਦਾ ਹੈ ਕਿ ਜੈਫ ਦੀ ਇਸ ਕਾਮਯਾਬੀ ਵਿੱਚ ਮੈਕੰਜ਼ੀ ਦਾ ਵੱਡਾ ਯੋਗਦਾਨ ਰਿਹਾ ਹੈ। ਉਹਨਾਂ ਦੇ ਤਿੰਨ ਪੁੱਤਰ ਤੇ ਇੱਕ ਗੋਦ ਲਈ ਹੋਈ ਧੀ ਵੀ ਹੈ ਤੇ ਹੁਣ ਇੰਨੇ ਲੰਬੇ ਵਕਫੇ ਤੋਂ ਬਾਅਦ ਜੈਫ ਤੇ ਮੈਕੰਜ਼ੀ ਅਲੱਗ ਹੋ ਗਏ ਨੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਜੇਕਰ ਮੈਕੰਜ਼ੀ ਨੂੰ ਜੈਫ 'ਤਲਾਕ ਵਿੱਚ ਆਪਣੀ ਅੱਧੀ ਜਾਇਦਾਦ ਦੇ ਦਿੰਦੇ ਨੇ ਤਾਂ ਮੈਕੰਜ਼ੀ ਦੁਨੀਆ ਦੀ ਸਭ ਤੋਂ ਅਮੀਰ ਔਰਤ ਹੋ ਜਾਵੇਗੀ। ਲੇਕਿਨ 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 ਇਸ ਦੇ ਉਲਟ ਦੁਨੀਆ ਦਾ ਨੰਬਰ ਇੱਕ ਅਮੀਰ ਆਦਮੀ ਜੈਫ ਨੰਬਰ ਦੋ ਤੇ ਆ ਜਾਵੇਗਾ। ਭਾਵ ਫਿਰ ਦੁਨੀਆ ਦਾ ਨੰਬਰ ਇੱਕ ਅਮੀਰ ਆਦਮੀ ਬਿਲ ਗੇਟਸ ਬਣ ਜਾਣਗੇ। ਖੈਰ, ਇਹ ਵੱਡੇ ਲੋਕ, ਇਹਨਾਂ ਦੀਆਂ ਵੱਡੀਆਂ ਵੱਡੀਆਂ ਗੱਲਾਂ। ਪਰ ਜਾਂਦੇ ਜਾਂਦੇ ਤੁਹਾਨੂੰ ਦੱਸ ਦਈਏ ਕਿ 'ਤਲਾਕ ਤੋਂ ਬਾਅਦ ਜੈਫ ਅਤੇ ਮੈਕੰਜ਼ੀ ਨੇ ਟਵਿੱਟਰ ਤੇ ਇੱਕ ਬਿਆਨ ਜਾਰੀ ਕਰਦਿਆਂ ਕਿਹਾ ਹੈ ਕਿ ਬੇਸ਼ੱਕ ਉਹਨਾਂ ਨੇ 'ਤਲਾਕ ਲੈ ਲਿਆ ਹੈ, ਪਰ ਉਹ ਫਿਰ ਵੀ ਚੰਗੇ ਦੋਸਤਾਂ ਵਾਂਗ ਇਕੱਠੇ ਰਹਿਣਗੇ। ਲਓ ਜੀ, ਇਹ ਤਾਂ ਵਿਦੇਸ਼ੀ ਗੱਲਾਂ ਨੇ, ਕਿਉਂਕਿ ਅਸੀਂ ਤਾਂ ਇਸ ਤੋਂ ਬਾਅਦ ਸੋਚਣਾ ਸੀ ਕਿ ਆਖਿਰ ਇਹ ਰਿਸ਼ਤਾ ਕਿਆ ਕਹਿਲਾਤਾ ਹੈ। ਲੇਕਿਨ ਇਹ ਵੱਡੇ ਲੋਕ ਤੇ ਇਹਨਾਂ ਦੀਆਂ ਵੱਡੀਆਂ ਗੱਲਾਂ। ਕਹਿੰਦੇ ਨੇ ਨਾ ਕਿ ਜਿਸ ਰਿਸ਼ਤੇ ਨੂੰ ਮੰਜ਼ਿਲ ਤੇ ਪਹੁੰਚਾਉਣਾ ਹੋਵੇ ਮੁਸ਼ਕਿਲ, ਉਸ ਨੂੰ ਖੂਬਸੂਰਤ ਮੋੜ ਤੇ ਛੱਡ ਦੇਣਾ ਚਾਹੀਦਾ ਹੈ। ਤੇ ਸ਼ਾਇਦ ਜੈਫ ਤੇ ਉਹਨਾਂ ਦੀ ਪਤਨੀ ਮੈਕੰਜ਼ੀ ਨੇ ਵੀ ਕੁਝ ਅਜਿਹਾ ਹੀ ਕੀਤਾ ਹੈ ਰਜ਼ਾਮੰਦੀ ਦੇ 'ਤਲਾਕ ਦੇ ਨਾਲ। ਸੋ ਇਹ ਤਾਂ ਸੀ ਵੱਡੇ ਲੋਕਾਂ ਦੀਆਂ ਵੱਡੀਆਂ ਵੱਡੀਆਂ ਗੱਲਾਂ। ਵਧੇਰੇ ਖਬਰਾਂ ਲਈ ਤੁਸੀਂ ਵੇਖਦੇ ਰਹੋ Ajit WebTV.